ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਬਲੌਗ ਦੇ ਵਿੱਚ। ਤੇ ਜਿੱਦਾਂ ਤੁਹਾਨੂੰ ਅਸੀਂ ਦੱਸਿਆ ਸੀ ਕਿ ਆਪਾਂ ਬਟਾਲੇ ਜਾਣਾ ਆਪਣੇ ਵੀਰ ਘਰ, ਤੇ ਇੱਧਰ ਆਪਾਂ ਲੈ ਲਿਆ ਵਾ ਗੁੰਨਾ ਨੂੰ ਨਾਲ, ਠੀਕ ਹੈ ਜੀ।
ਟਿਊਸ਼ਨ ਛੱਡਣ ਚੱਲੇ।
ਤੇ ਆਪਾਂ ਹੁਣ ਚੱਲੇ ਟਿਊਸ਼ਨ ਛੱਡਣ। ਇਹ ਹੁਣ ਸਕੂਲੋਂ ਪੜ੍ਹ ਕੇ ਹੁਣ ਆਈ ਆ, ਤੇ ਮੈਂ ਜਦੋਂ ਆਊਗੀ ਉਦੋਂ ਹੀ ਵਲੌਗ ਬਣਾਉਣਾ ਆਪਾਂ। ਤੇ ਹੁਣ ਆਪਾਂ ਇਹਨੂੰ ਚੱਲੇ ਟਿਊਸ਼ਨ ਛੱਡਣ, ਠੀਕ ਆ। ਤੇ ਫੇਰ ਆ ਕੇ ਆਪਾਂ ਘਰੇ ਸ਼ੂਟ ਕਰਦੇ ਹਾਂ ਮਾੜਾ ਜਿਹਾ। ਤੇ ਅੱਜ ਆਪਣੀ ਧੀ ਨੂੰ ਚੱਲੇ ਆ ਨਾਲ ਡ੍ਰੌਪ ਕਰਨ। ਆਪਾਂ ਸਕੂਟੀ ਤੇ ਜਾਣਾ ਸੀ, ਇੱਧਰ ਸਾਡੇ ਡੱਡੂ ਦਾ ਢਿੱਡ ਆ ਥੋੜਾ ਬਾਹਰ ਆਇਆ ਵਾ, ਤੇ ਮੈਂ ਸੈਰ ਹੋ ਜੂਗੀ ਤੇ ਡੱਡੂ ਦਾ ਢਿੱਡ ਅੰਦਰ ਵੜ ਜਾਏਗਾ ਨਾ, ਹਨਾ ਗੁੰਨਾ।
ਅਸੀਂ ਕਿਹਾ ਸੈਰ ਸੈਰ ਹੋ ਜੂਗੀ, ਢਿੱਡ ਠਾਂ ਹੋ ਜੂ।
ਤੇ ਜਾਣੀ ਕਿ ਹੁਣ ਆਪਾਂ ਚੱਲੇ ਪੈਦਲ ਛੱਡਣ ਤੇ ਪੈਦਲ ਆਉਣਾ ਵਾਪਸ। ਚਲੋ ਠੀਕ ਹੈ ਜੀ।
ਚੱਲ ਪੁੱਤ, ਉਹ ਚਲੋ।
ਉਹ ਗਾਇਸ, ਆਪਾਂ ਗੁੰਨਾ ਨੂੰ ਛੱਡ ਆਏ ਟਿਊਸ਼ਨ, ਠੀਕ ਹੈ।
ਨਹੀਂ ਬਾਬਾ।
ਤੇ ਸਾਡੇ ਡੱਡੂ ਨੂੰ ਆ ਗਿਆ ਸੀ ਪਿਸ਼ਾਬ, ਥੋੜੀ ਸੈਰ ਕੀਤੀ, ਠੀਕ ਹੈ।
ਉਹ ਵੀ ਦੱਸਣਾ ਹੁੰਦਾ।
ਆ ਵੇ ਢਿੱਡ ਥੋੜਾ ਜਿਹਾ, ਤੇ ਬੰਦਾ ਤੁਰੇ ਫਿਰੇ ਢਿੱਡ ਦਾ ਪਾਣੀ ਹਿੱਲੇ ਫੇਰ ਹੀ ਬੰਦੇ ਨੂੰ ਭੈ ਪਿਸ਼ਾਬ ਪਸ਼ੂਬ ਆਉਂਦਾ, ਐਦਾਂ ਥੋੜੀ ਆਉਂਦਾ ਵਾ ਵਿਹਲੇ।
ਥੋੜਾ ਜਿਹਾ, ਥੋੜਾ ਜਿਹਾ ਠਾਂ ਗਿਆ,
ਸਾਰਿਆਂ
ਥੋੜਾ ਜਿਹਾ ਠਾਂ ਗਿਆ।
ਤੇ ਹੈਂ ਤੇ ਦਸ ਮਿੰਟ ਤੁਰ ਕੇ ਗਏ ਆ, ਤੇ
ਨੇ ਵੇਖਣੀ ਹੁੰਦੀ ਵੀਡੀਓ ਤੁਸੀਂ ਵੀ।
ਹੂੰ
ਉੱਥੋਂ ਯਾਨੀ ਕਿ ਕਿਲੋ ਕੁ ਮੀਟਰ ਹੋਣਾ, ਤੇ ਕਿਲੋਮੀਟਰ ਆਉਣ ਦੋ ਕਿਲੋਮੀਟਰ ਦੀ ਸੈਰ ਕਰ ਰਹੇ ਆਂ ਅਸੀਂ, ਤੇ ਪਸੀਨਾ ਆ ਗਿਆ।
ਹੂੰ ਪਸੀਨਾ ਆ ਗਿਆ।
ਤੇ ਪਸੀਨੇ ਦੇ ਨਾਲ ਤੁਹਾਨੂੰ ਜਿੱਦਾਂ ਮੈਂ ਦੱਸਿਆ ਉਹ ਵੀ ਆ ਗਿਆ,
ਹੂੰ ਬਾਥਰੂਮ ਦੋਵੇਂ ਕੰਮ ਹੋਏ।
ਬਾਥਰੂਮ ਵੀ ਆ ਗਿਆ। ਵੀ ਜਾਣੀ ਕਿ ਬੰਦਾ ਥੋੜਾ ਹੁਣ ਹੌਲਾਪਨ ਮਹਿਸੂਸ ਕਰਨ ਡਿਆ, ਬੰਦਾ ਹਲਕਾ ਹਲਕਾ ਮਹਿਸੂਸ ਕਰਨ ਡਿਆ।
ਹਾਂ, ਹਲਕਾ ਹਲਕਾ ਜਿਹਾ।
ਤੇ ਇੱਧਰ ਤੇ ਭਾਬੀ ਹੋਣੀ ਸਾਹਮਣੇ, ਤੇ ਇੱਧਰ ਸਾਡੀ ਪੂਨਮ, ਠੀਕ
ਇੱਧਰ ਸਾਡੀ ਪੂਨਮ ਹੱਸਣ ਡਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ। ਤੇ ਬਾਕੀ ਤੁਸੀਂ ਵੇਖ ਸਕਦੇ ਇੱਧਰ ਫੁੱਲ ਬੂਟੇ ਲਾਏ ਨੇ ਇੱਧਰ ਅਮਨ ਨੇ, ਭਾਬੀ ਨੇ, ਹੈਂ।
ਤੂੰ ਵੀ ਹੱਥ ਪੈਰ ਏਦਾਂ ਹਿਲਾ ਲਾ, ਹਾਏ ਹੈਲੋ ਕਰ ਲੈ।
ਤੇ ਬਾਕੀ ਇਹਨਾਂ ਨਾਲ ਵਾਅਦਾ ਕੀਤਾ ਸੀ ਵੀ ਆਵਾਂਗੇ ਤੁਹਾਡੇ ਕੋਲ, ਅਸੀਂ ਇੱਥੇ ਆ ਗਏ ਅੱਜ ਤੇ ਅਮਨ ਨੂੰ ਮਿਲਣ ਆਏ ਆ।
Thank you.
ਤੇ ਜਾਣੀ ਕਿ ਵੀਰ ਚੱਲਿਆ ਬਾਹਰ, ਤੇ ਵੀਰ ਤੇ ਵੀਰ ਨੇ ਪਾਉਣੀ ਆ ਗੱਡੀ, ਤੇ ਵੀਰ ਨੂੰ ਫਿਰ ਦੁਬਾਰਾ ਮੁਬਾਰਕਾਂ ਨੇ ਗੱਡੀ ਦੀਆਂ, ਠੀਕ ਹੈ ਜੀ।
ਹੂੰ thank ਯੂ ਮਿਲਣ ਵਾਸਤੇ। ਹਾਂਜੀ, ਤੁਹਾਨੂੰ ਵੀ ਮੁਬਾਰਕਾਂ। ਚਲੋ ਵਾਹਿਗੁਰੂ ਮਿਹਰ ਕਰੇ,
ਤੇ ਬਾਕੀ ਤੇ
ਵਧੀਆ ਸਟ੍ਰੇਟਨਿੰਗ ਹੋਣੀ
ਵਧੀਆ ਵਧੀਆ ਕੰਮ ਚੱਲੇ।
ਜਿੱਦਣ ਗੱਡੀ ਵੀਰ ਦੀ ਚੜ੍ਹੇਗੀ ਰੋਡ ਤੇ, ਤੇ ਫਿਰ ਇਹਦੇ ਕੋਲ ਲਵਾਂਗੇ ਪਾਲਟੀ,
ਪੱਕਾ ਪੱਕਾ ਪਾਲਟੀ।
ਤਿੰਨ ਮਹੀਨੇ ਆਰਾਮ ਨਾਲ ਏਦਾਂ ਰਹਿਣੇ।
ਇੱਥੋਂ ਹੀ ਬੜਕਾਂ ਵੱਜਣਗੀਆਂ ਕੈਮਰੇ ਦੇ ਉੱਤੇ ਹੀ,
ਸਹੀ ਗੱਲ,
ਵਾਰੀ ਕਰਾਏ
ਠੀਕ ਆ।
ਪਾਲਟੀ ਤੇ ਪੱਕਾ
ਹੂੰ
ਇੱਕ ਵਾਰੀ ਪਹਿਲਾਂ ਇੱਕ ਵਾਰੀ ਹੁਣ ਕਰਾਏ ਦੁਬਾਰਾ।
ਕੰਮ। ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਗੱਡੀ ਤੁਰ ਪਏ ਤੇ।
ਠੀਕ ਆ। ਭਾਬੀ ਜੀ, ਫਿਰ ਕਿੱਦਾਂ ਵੀਰ ਗੱਡੀ ਪਾਉਣ ਲੱਗਾ ਤੇ ਫਿਰ ਕਿੰਨੀ ਖੁਸ਼ੀ ਆ?
ਬਹੁਤ ਜ਼ਿਆਦਾ ਖੁਸ਼ੀ। ਮੈਂ ਨਾ ਜਿਸ ਦਿਨ ਗੱਡੀ ਇਹਨਾਂ ਨੇ ਕੱਢਣੀ ਹੈ ਨਾ, ਲੈ ਕੇ ਆਉਣਾ ਆ, ਮੈਂ ਹੁਣ ਤੋਂ ਹੀ ਪਟਾਕੇ ਲਿਆ ਕੇ ਰੱਖ ਲਏ, ਫਿਰ ਮੈਂ ਚਲਾਉਣੇ ਛੱਤ ਤੇ ਚੰਗੇ।
ਹੂੰ ਉਹ ਬਸ ਬਸ ਬਸ, ਠੀਕ ਆ।
ਇਹਨੂੰ ਕੋਈ ਜ਼ਿਆਦਾ ਹੀ ਚਾਅ ਹੈ, ਇਹਦਾ ਵੀ ਉੱਥੇ ਲਾਇਸੈਂਸ ਬਣਾਉਣਾ।
ਉਹ ਜਿਹੜਾ ਨਹੀਂ ਉਹ ਨਹੀਂ ਆਉਂਦਾ ਜਿਹੜਾ ਉਹ ਜਿਹੜਾ ਆਉਂਦਾ ਜਿਹੜਾ ਇਕੱਠੇ ਨਿਕਲਦੇ ਵਾਰੀ ਵਾਰੀ, ਹਾਂ ਬਸ ਬਸ ਉਹ ਚਲਾਉਣੇ ਆ।
ਐਕਸਾਈਟਡ ਆ। ਇਕੱਠੇ, ਹਾਂ, ਉਹੀ ਸੱਠ ਜਿਹਦੇ ਚ ਚੱਲਦੇ ਆ, ਉਹ ਵਾਲਾ ਲਿਆਉਣਾ ਆ।
ਸਹੀ ਗੱਲ।
ਠੀਕ ਠੀਕ ਆ।
ਫਿਰ ਇਹਨਾਂ ਨੂੰ ਵੀਡੀਓ ਕਾਲ ਕਰਾਂਗੀ ਨਾਲ, ਸੈਲੀਬ੍ਰੇਟ ਕਰਦੇ ਆ।
ਪੂਨਮ, ਤੂੰ ਕੀ ਕਹਿਣਾ ਚਾਹੁੰਦੀ ਆ?
ਪੂਨਮ ਥੋੜੀ ਸੀਰੀਅਸ ਹੋਈ ਹੈ।
ਨਹੀਂ, ਵਧੀਆ ਹੈ, ਚੰਗਾ ਹੈ, ਪਰਮਾਤਮਾ ਕੰਮ ਵਧੀਆ ਵਧੀਆ ਚਲਾਏ ਵੀਰ ਦਾ।
ਹੂੰ ਬਾਕੀ ਵੀਰ ਨੂੰ
ਹੂੰ ਸਹੀ ਗੱਲ। ਵਧੀਆ ਚੱਲ ਗਿਆ, ਸਾਰਿਆਂ ਨੂੰ ਸੂਟ ਬਣਾ ਕੇ ਦੇਣੇ
ਬਾਕੀ ਵੀਰ
ਨਹੀਂ,
ਉਹਦੇ,
ਨੂੰ ਤੇ ਭਾਬੀ ਨੂੰ ਦੋਵਾਂ ਨੂੰ ਸਾਡੇ ਵੱਲੋਂ ਬੈਸਟ ਵਿਸ਼ਿਸ ਨੇ ਪੂਰੀਆਂ ਸਾਡੇ
ਸੂਟਾਂ ਦੀ ਨੀ ਗੱਲ, ਕੰਮ ਵਧੀਆ ਚੱਲਣਾ ਚਾਹੀਦਾ।
Thank you.
ਪਰਿਵਾਰ ਵੱਲੋਂ, ਠੀਕ ਆ।
ਸਾਰਿਆਂ ਨੂੰ ਸਾਰਿਆਂ ਨੂੰ ਸੁਨੀਲ ਦੇ ਸੂਟ ਬਣਾ ਕੇ ਦੇਣੇ।
ਤੇ ਬਾ ਸਾਰੇ ਸਾਰਿਆਂ ਨੂੰ ਸੁਨੀਲ ਦੇ ਸੂਟ ਮਿਲਣਗੇ।
ਗਰਮੀ 'ਚ ਵੀ ਸੁਨੀਲ ਦੇ ਹੀ ਪਾਉਣੇ ਵੀਰ ਨੇ ਸਾਨੂੰ।
ਹਾਂ,
ਚਲੋ
ਗਰਮੀ 'ਚ ਬੰਦਾ ਅੱਗੇ ਤੱਤਾ ਆਇਆ ਹੁੰਦਾ ਤੇ ਇਹ ਹੋਰ ਤੱਤੇ ਕਰਨ ਦੇ ਹੁੰਦੇ।
ਬਾਕੀ ਭਾਬੀ ਤੁਸੀਂ ਇੱਥੇ ਬਹੁਤ ਤੁਸੀਂ ਐਵੇਂ ਮੈਂ ਸ਼ਦਾਈਆਂ ਵਾਂਗੂ ਨਿੱਕਾ ਤੇ ਤੇ ਭਾਬੀ ਨੂੰ ਖਿਲਾ ਰਿਹਾ ਸਾਹਮਣੇ
ਉਹ ਨਹੀਂ,
ਨਹੀਂ ਸਹੀ।
ਹੈਂ।
ਮੈਂ ਉਦਾਂ ਹੀ ਖੜੀ ਹਾਂ।
ਬਾਕੀ ਇਹ ਟਾਈਮ ਕੱਢਿਆ ਸੀ, ਮੈਂ ਚਲੋ ਹੋ ਆਉਂਦੇ ਆ। ਤੇ ਜਾਣੀ ਕਿ ਅੱਜ ਪੂਨਮ ਤੇ ਮੈਂ ਹੀ ਆਏ ਆ ਬੱਸ 'ਚ,
ਫੋਨ ਦੀ ਦੁਨੀਆ ਚੋਂ ਬਾਹਰ ਆਓ।
ਬਾਹਰ
ਠੀਕ ਹੈ।
ਮੈਟਰੋ 'ਚ,
ਸਕੂਟੀ ਤੇ ਜਾਈਦਾ, ਕਾਰਾਂ ਤੇ ਜਾਈਦਾ, ਅੱਜ ਪੂਨਮ ਤੇ ਅੱਜ ਅਸੀਂ ਆਏ ਗਿਆਰਾਂ ਨੰਬਰ ਗੱਡੀ ਤੇ, ਠੀਕ ਹੈ।
ਅੱਜ ਗਿਆਰਾਂ ਨੰਬਰ ਗੱਡੀ ਤੇ
ਤੇ ਬਿਲਕੁਲ ਇੰਜੋਏ ਕੀਤਾ, ਵਧੀਆ ਬੱਸ।
ਆਏ ਵੀ ਆਏ ਵੀ ਭਲਾ ਅਸੀਂ ਕਿਹੜੀ ਬੱਸ 'ਚ ਆ?
ਬਾਕੀ ਮੈਂ ਤੁਹਾਨੂੰ ਦੱਸਦਾ, ਜਿਸ ਬੰਦੇ ਨੇ ਤੁਹਾਨੂੰ ਟਾਈਮ ਟੇਬਲ ਵੀ ਦੱਸਦਾ, ਜਿਸ ਬੰਦੇ ਨੇ ਬਟਾਲੇ ਆਉਣਾ, ਇਹ ਹਰਚੋਲ ਬਟਾਲੇ ਆਉਣਾ, ਬੱਸ ਆਉਂਦੀ ਰਾਜਧਾਨੀ ਪੰਦਰਾਂ ਮਿੰਟ ਘੱਟ ਗਿਆਰਾਂ ਦੇ, ਜਿਹਨੇ ਫਾਸਟ ਆਉਣਾ ਉਹ ਇੱਥੇ ਉਸ ਬੱਸ 'ਚ ਆ ਸਕਦੇ ਨੇ, ਠੀਕ ਹੈ।
ਮਿੰਨੀ ਮੈਟਰੋ 'ਚ ਆਏ ਨੇ।
ਬਹੁਤ ਤੇਜ਼ ਆਉਂਦੇ ਆ, ਨਜ਼ਾਰਾ ਆ ਗਿਆ, ਵਾਲ ਉੱਡੇ ਪੂਨਮ ਦੇ ਅੱਜ, ਹੈਂ, ਨਜ਼ਾਰਾ ਵੱਜ ਗਿਆ।
ਵਾਕਈ
ਬਾਕੀ ਵੱਖਰੀ ਫੀਲਿੰਗ ਆਈ ਆ ਅੱਜ ਮ- ਬੱਸ ਤੇ ਜਾਂਦੀ, ਬੜੇ ਚਿਰਾਂ ਬਾਅਦ ਬੱਸ ਤੇ ਗਏ, ਮਜ਼ਾ ਆ ਗਿਆ।
ਕਦੀ ਕਦੀ ਬੱਸ ਤੇ ਵੀ ਸਫ਼ਰ ਕਰਨਾ ਚਾਹੀਦਾ ਵਾ, ਵਧੀਆ ਲੱਗਦਾ ਹੈ।
ਹਾਂ ਬਿਲਕੁਲ।
ਵਧੀਆ ਤੇ ਲਾਗੇ ਗੁਰਦੁਆਰਾ ਸਾਹਿਬ ਵਾਲੇ ਸਾਹਮਣੇ।
ਹਾਂ, ਵੇਖੀ ਵੀਡੀਓ ਉਹਨਾਂ ਦੀ ਅਕਸ਼ਰੀ ਉਹਨਾਂ ਦੀ।
ਬਾਕੀ ਆ ਸਾਹਮਣੇ ਗੁਰਦੁਆਰਾ, ਠੀਕ ਹੈ ਜੀ। ਗੁਰੂ ਘਰ ਚੋਂ ਆਵਾਜ਼ ਪੈਂਦੀ ਹੈ ਸਾਹਮਣੇ, ਠੀਕ ਹੈ ਜੀ।
ਨਹੀਂ।
ਬਾਕੀ ਬਹੁਤ ਵੱਡਾ, ਇੱਥੋਂ ਇੱਥੋਂ ਉੱਤੇ ਚੜ੍ਹੇ ਆ ਤੇ ਸਾਰਾ ਬਟਾਲਾ ਸ਼ਹਿਰ ਲੱਭਦਾ, ਠੀਕ ਹੈ ਜੀ। ਬਾਕੀ ਆ ਵੀਰ ਨੇ ਨਰਸਰੀ 'ਚੋਂ ਫੁੱਲ ਬੂਟੇ ਲਿਆ ਕੇ ਲਾਏ ਨੇ, ਠੀਕ ਆ, ਪੇਂਟ ਕੀਤੇ ਨੇ, ਸਾਹਮਣੇ ਵੇਖ ਸਕਦੇ ਤੁਸੀਂ ਸ਼ੌਂਕ ਨਾਲ।
ਇਹ ਤੇ
ਇੱਧਰ ਵੇਖੋ ਸੰਤਰੇ ਵੀ ਲੱਗੇ, ਸੰਤਰਿਆਂ ਦਾ ਵੀ ਪੇਂਟ ਕਰਤਾ ਵੇਖੋ, ਠੀਕ ਆ।
ਇਹ ਰੰਗ ਹੀ ਇਦਾਂ ਦਾ ਨਾ।
ਅਮਨ ਨੇ ਕੀ ਅਮਨ ਨੇ ਮੈਂ ਸੰਤਰੇ ਰੰਗ ਵਾਲੇ।
ਚਲੋ ਵਧੀਆ ਐਨਵਾਇਰਮੈਂਟ ਜਿਹੜੀ ਆ, ਹਵਾ ਦੀ, ਆਕਸੀਜਨ ਦੀ ਵਧੀਆ ਬਣ ਜਾਂਦੀ ਹੈ ਫੁੱਲ ਬੂਟੇ ਲਾਉਣ ਨਾਲ, ਠੀਕ ਹੈ ਜੀ।
ਨਾਲ ਸੱਤੇ ਵਿੱਚ ਮੈਂ ਤੇ ਸਮਾਨ
ਇਹ ਕਿਉਂ ਸਹੀ ਮਿਲ ਗਈ?
ਤੇ
ਨਾਲ ਹੁੰਦੇ ਨਾ, ਉਹਨਾਂ ਨੇ ਵੀ ਫੜਾ ਥੋੜਾ ਪਾਣੀ ਲੈ
ਬਾਕੀ ਤੁਹਾਨੂੰ ਮੈਂ ਜੀ ਉੱਤੇ ਵਿਖਾਉਣਾ ਪੂਰਾ ਬਟਾਲਾ ਸ਼ਹਿਰ, ਬਿਲਕੁਲ ਉੱਪਰ ਚੱਲੇ ਆ ਜੀ, ਠੀਕ ਹੈ ਜੀ। ਲਓ ਜੀ, ਹੁਣ ਅਸੀਂ ਆ ਗਏ ਬਿਲਕੁਲ ਉੱਪਰ। ਬਾਕੀ ਤੁਸੀਂ ਵੇਖ ਸਕਦੇ ਹੋ ਬਟਾਲਾ ਸ਼ਹਿਰ, ਤਿੰਨ ਸੌ ਸੱਠ ਡਿਗਰੀ ਵਿਊ ਵੇਖ ਸਕਦੇ ਹੋ ਸਾਹਮਣੇ, ਠੀਕ ਹੈ ਜੀ।
ਸਾਹਮਣੇ।
ਬਾਕੀ ਅੱਜ ਆਏ ਆ ਵੀਰ ਨੂੰ ਮਿਲਣ ਵਾਸਤੇ ਅਸੀਂ, ਮੈਂ ਨਹੀਂ ਵੀਰ ਕੋ ਜਾਣਾ ਤੇ ਵੀਰ ਨਾਲ ਕੋਈ ਸਲਾਹ ਬਾਤ ਕਰਦੇ।
ਤੇ ਆਪਾਂ ਚੱਲ ਜਾਣਾ ਪੰਜ ਤਰੀਕ ਨੂੰ
ਵੀਰ ਚੱਲਿਆ ਪੰਜ ਤਰੀਕ ਨੂੰ ਤੇ ਵੀਰ ਆ ਸਲਾਹ ਬਾਤ ਕਰਨੀ ਕੋਈ, ਤੇ ਮੈਂ ਚੱਲ
ਤੇ ਸਲਾਹ ਬਾਤ ਕਰ ਸਲਾਹਾਂ ਨਹੀਂ ਮੁੱਕਦੀਆਂ ਜੀ।
ਵੀਰਾਂ ਭਰਾਵਾਂ ਨਾਲ ਹੀ ਸਲਾਹਾਂ ਹੁੰਦੀਆਂ, ਠੀਕ ਹੈ ਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਬਹੁਤ ਬਹੁਤ ਧੰਨਵਾਦ, ਇਹ ਸਾਡੇ ਕੋਲ ਆਏ ਨੇ ਇੰਨੇ ਚਿਰ ਬਾਅਦ, ਬੜਾ ਵਧੀਆ ਲੱਗਣ ਡਿਆ।
ਤੇ ਚਲੋ
ਬਹੁਤ ਹੀ ਵਧੀਆ।
ਚਲੋ ਰਲ ਮਿਲ ਕੇ ਚਲੋ ਰਹਿਣਾ ਚਾਹੀਦਾ।
ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ।
ਹੋਰ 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 ਜ਼ਿੰਦਗੀ 'ਚ
ਜਿਹੜੇ ਜਿਹੜੇ ਬਲੌਗ ਵੇਖਦੇ ਜੀ, ਉਹਨਾਂ ਨੂੰ ਵੀ ਰੱਬ ਤੰਦਰੁਸਤ ਰੱਖੇ, ਵਧੀਆ ਕਿਰਪਾ ਰੱਖੇ।
ਹੋਰ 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 ਤੇ ਬਾਕੀ ਚਲੋ ਅੱਜ ਵਧੀਆ ਲੱਗਾ। ਗੁੰਨਾ ਬੜੀ ਖੁਸ਼ ਹੋਈ ਹੈਂ, ਗੁੰਨਾ ਬੜੀ ਖੁਸ਼ ਹੋਈ ਸਾਨੂੰ ਮਿਲ ਕੇ।
ਹਾਂ, ਉਹ ਬੜੀ ਖੁਸ਼ ਆ, ਬਹੁਤ ਖੁਸ਼ ਆ। ਉਹ ਕੱਲ ਦੀ ਬੜੀ ਖੁਸ਼ ਆ।
ਤੇ ਹਾਂ ਹਾਂ ਤੇ ਵਿਚਾਰੀ ਹੁਣ ਆਈ ਦੋ ਵਜੇ ਸਕੂ ਢਾਈ ਵਜੇ ਸਕੂਲੋਂ, ਤੇ ਵਿਚਾਰੀ ਨੇ ਰੋਟੀ ਰਾਟੀ ਖਾਧੀ ਤੇ ਉਹਨੂੰ ਅਸੀਂ ਹੁਣ ਤੁਹਾਡੇ ਸਾਹਮਣੇ ਛੱਡ ਕੇ ਆਏ ਆ।
ਅੱਛਾ ਚਾਚੂ ਨਾ ਆਉਣਾ ਨਾ ਟਿਊਸ਼ਨ ਚੱਲ।
ਤੇ ਚਲੋ ਫੇਰ ਆਵਾਂਗੇ, ਅਮਨ ਚੱਲ ਜੂਗਾ ਤਾਂ ਵੀ ਮਗਰ ਇਹਦੇ ਗੇੜਾ ਮਾਰਿਆ ਕਰਾਂਗੇ ਆਪਾਂ ਜ਼ਰੂਰ ਹੁਣ, ਠੀਕ ਆ ਨਾ, ਆਇਆ ਕਰਾਂਗੇ, ਕੋਈ ਗੱਲ ਨਹੀਂ।
ਹਾਂ, ਨਹੀਂ ਨਹੀਂ, ਜ਼ਰੂਰ ਗੁੰਨਾ ਬੜਾ ਯਾਦ ਕਰ।
ਇਹ ਇੱਥੇ ਸਾਡਾ ਡੱਡੂ ਸਾਹਮਣੇ
ਆਹ ਵੇਖੋ
ਆ ਤੇ ਸੱਤਿਆ ਦੇਖ
ਤੇ ਇੱਧਰ ਡੱਡੂ ਦੀ ਡੱਡੀ ਹੈਂ।
ਸਾਡੀ ਇਹ ਸਾਡੀ ਇਹ ਸਾਡੀ ਕੁੜੀਆਂ ਨੇ ਨਾ ਲੰਮੇ ਪਿਆ, ਮੈਂ ਟੀ-ਸ਼ਰਟ ਤੇ ਲਿਖਿਆ ਢਿੱਡੂ, ਇਹ ਢੇਡ।
ਨਹੀਂ ਨਹੀਂ ਅਮਨ ਅਮਨ ਵੈਸੇ ਭਾਵੇਂ ਅਮਨ ਵੈਸੇ ਜੋ ਮਰਜ਼ੀ ਆ ਯਾਰ, ਇਹਦਾ ਥੋੜਾ ਇਲਾਜ ਕਰਾ ਲਾ ਯਾਰ।
ਇਹ ਬਾਹਰ ਜਾ ਕੇ ਹੋਏ ਨਾ,
ਨਹੀਂ, ਨਹੀਂ, ਨਜ਼ਰ ਨਾ
ਨਹੀਂ ਯਾਰ,
ਇਹ ਹੁਣ ਹੀ ਹੋਇਆ, ਹੁਣ ਹੀ ਹੋਇਆ, ਮਹੀਨਾ ਕੁ ਹੋਇਆ।
ਲੱਗ ਜੇ ਇਸ ਕਰਕੇ ਆ।
ਨਹੀਂ ਵੈਸੇ ਪਰਸਨੈਲਿਟੀ ਬੰਦੇ ਦੀ ਮਰ ਜਾਂਦੀ ਇਹਦੇ ਨਾਲ ਵੈਸੇ ਵੇਖਿਆ ਜਾਵੇ ਨਾ।
ਪੂਰੀ ਪੂਰੀ ਯਾਰ ਵਿਹਲੇ ਰਹਿ।
ਬੰਦਾ ਨਾ ਪੈਂਟ 'ਚ ਕਮੀਜ਼, ਜਿੱਦਾਂ ਕਮੀਜ਼ ਪੈਂਟ ਦੇ ਵਿੱਚ ਕਮੀਜ਼ ਦੇਈਦੀ ਹੈ ਨਾ, ਉਹ ਨਹੀਂ ਬੰਦਾ ਦੇ ਸਕਦਾ।
ਮੈਂ ਕੁਝ ਵੀ ਨਹੀਂ ਦਿੰਦਾ ਪੈਂਟ 'ਚ, ਪਜਾਮਾ ਹੀ ਰੱਖ ਆਉ, ਇਕੱਲਾ ਪਜਾਮਾ ਹੀ ਪਾ ਕੇ ਰੱਖਣਾ।
ਮੈਂ ਜੋ ਢਿੱਡ ਹੀ ਨੰਗਾ ਹੋਣ ਡਿਆ ਪਿਆ ਹੁੰਦੇ ਤਾਂ ਉਹਨੂੰ ਚੜ ਜਾਂਦੀ ਕਮੀਜ਼।
ਸਹੀ ਗੱਲ।
ਚਲੋ ਨਹੀਂ ਚਲੋ ਹੋ ਜਾਂਦਾ ਪਤਾ ਕੀ।
ਪਤਾ ਕੀ, ਜਦੋਂ ਨਹੀਂ, ਇੱਕ ਚੀਜ਼ ਹੋਰ ਹੈ, ਜਦੋਂ ਆਪਾਂ ਲੋਅਰ ਵਗੈਰਾ ਲੈਂਦੇ ਆ ਨਾ, ਤੇ ਉਹਨਾਂ ਨੂੰ ਜਦੋਂ ਕਹੀਏ ਨਾ ਕਿ ਸਾਨੂੰ ਅਲਟਰ ਕਰਵਾ ਕੇ ਦਿਓ ਨੀਚਿਓਂ, ਤੇ ਉਹ ਕਹਿੰਦੇ ਕਿ ਭਾਈ ਦੀ ਹਾਈਟ ਠੀਕ।
ਹੂੰ ਹੂੰ
ਮੈਂ ਭਾਈ ਦੀ ਹਾਈਟ ਪਰ ਪਜਾਮਾ ਰਹਿਣਾ ਇੱਥੇ ਆ ਨਾ ਉੱਪਰ ਜਾਣਾ।
ਇਹ ਇੱਥੇ ਰਹਿਣਾ ਬਸ। ਉਹ ਨਾਲੇ ਚਲੋ ਕੋਈ ਨਹੀਂ, ਖਾਣ ਪੀਣ ਦਾ ਹੋ ਜਾਂਦਾ, ਕਿਉਂਕਿ ਇੱਥੇ ਹੁਣ ਬੰਦਾ ਵਿਹਲਾ ਵਾ,
ਖਾਂਦੇ ਪੀਂਦੇ ਫਿਰ ਘਰ ਆਉਂਦੇ
ਸੇਵਾ ਕਰੀਦੀ ਪੂਰੀ।
ਖਾਧਾ ਪੀਤਾ ਤੇ ਖਰਾਟੇ ਮਾਰੇ। ਅਮਨ ਦੇ ਖਰਾਟੇ ਬੜੇ ਘੈਂਟ ਆ ਜੀ, ਅਮਨ ਦੇ ਖਰਾਟੇ ਸੁਣੇ ਆ ਨਾ ਅੱਜ ਹੈਂ।
ਉਹਦਾ ਵੀਡੀਓ ਪਾਵਾਂਗੇ।
ਉਹ ਵੀਡੀਓ ਵੀਡੀਓ ਪਾ ਦੇ ਵਿੱਚ ਪਾ ਦਾਂਗੇ।
ਖਰਾਟੇ ਖਰਾਟੇ ਦੀ ਆਵਾਜ਼ ਬੜੀ ਖਤਰਨਾਕ ਅਮਨ ਦੀ।
ਹਾਏ, ਬੜੀ ਡੇਂਜਰਸ।
ਸਹੀ,
ਚਲ ਇਹ ਹੁੰਦਾ ਬੇ ਬੰਦਾ ਘਰ ਆ ਕੇ ਆਪਣੇ ਬੇਫਿਕਰਾ ਸੌਂਦਾ, ਬਾਹਰ ਬੰਦੇ ਨੂੰ ਜ਼ਿੰਮੇਵਾਰੀਆਂ ਹੁੰਦੀਆਂ,
ਹਾਂ, ਇਹ ਚੀਜ਼ ਆ।
ਬਹੁਤ ਜ਼ਿਆਦਾ ਹੀ, ਬਹੁਤ
ਠੀਕ ਹੈ ਨਾ, ਘਰ।
ਪਤਾ ਕੀ ਜੇ ਜਦੋਂ ਇਹਨਾਂ ਨੇ ਜਦੋਂ ਇਹਨਾਂ ਦੇ
ਨੀਂਦ ਨਹੀਂ ਪੂਰੀ ਹੁੰਦੀ ਉੱਥੇ
ਹੂੰ
ਖਰਾਟੇ ਸ਼ੁਰੂ ਹੋ ਜਾਂਦੇ ਆ ਨਾ,
ਬਾਹਰ ਗੱਡੀ ਦੇ ਤੇ ਰਾਤ ਦਿਨ।
ਹੂੰ
ਫਿਰ ਸਾਨੂੰ ਲੱਗਦਾ ਕਿ ਹੁਣ ਇਹ ਬੜੇ ਰਿਲੈਕਸ ਹੋ ਕੇ, ਹੁਣ ਬੜੀ ਮਤਲਬ ਬੜੇ ਰਿਲੈਕਸਨੈਸ ਹੋ ਗਏ ਆ।
ਹੂੰ ਹੂੰ।
ਜਦ ਤੱਕ ਨਹੀਂ ਹੁੰਦਾ ਤਾਂ ਲੱਗਦਾ ਇਹ ਕੁਝ ਸੋਚਦੇ ਹੋਣੇ ਆ ਜਾਂ ਜਾਗਦੇ ਹੋਣੇ।
ਬਾਕੀ ਜੋ ਮਰਜ਼ੀ ਬਾਹਰੇ ਕੰਮ ਕਰਦੇ ਆ ਨਾ, ਜੋ ਘਰ ਆ ਤੇ ਘਰ ਆ।
ਇਹ ਤੇ ਹੈ, ਘਰ ਵਰਗੀ
ਬੰਦੇ ਨੂੰ ਜਿਹੜੀ ਸਕੂਨ ਦੀ ਨੀਂਦ ਆਉਂਦੀ ਹੈ ਨਾ, ਉਹ ਘਰੇ ਆ ਕੇ ਆਉਂਦੀ ਹੈ ਸਕੂਨ।
ਥਕਾਵਟ ਸਾਰੀ ਘਰ ਆ ਗਈ।
ਗੱਡੀ ਦੇ ਮੈਨੂੰ ਨਹੀਂ ਲੱਗਦਾ ਵੀ ਆਪਾਂ ਗੂੜੀ ਨੀਂਦ ਦੇ ਸੁੱਤੇ ਹੋਵਾਂਗੇ।
ਨਹੀਂ ਨਹੀਂ ਟੈਨਸ਼ਨ ਰਹਿੰਦੀ ਨਾ ਬੰਦੇ ਨੂੰ, ਬੰਦਾ ਸੌਂ ਨਹੀਂ ਸਕਦਾ ਵੀ ਗੱਡੀ ਲੈ ਕੇ ਨਿਕਲਣਾ
ਬਿਲਕੁਲ।
ਇੱਥੇ ਆ ਕੇ ਨਾ,
ਆ।
ਮਹੀਨੇ ਦੇ ਵਿੱਚ ਕੋਈ ਇੱਕ ਦਿਨ ਹੋਊਗਾ ਵੀ ਜੇ ਇਦਣ ਅਸੀਂ ਕਿਤੇ ਸੌਂ ਗਏ, ਮਨ ਦੇ ਵਿੱਚ ਲੋਡ ਦੀ ਟੈਨਸ਼ਨ, ਲੋਡ
ਹਾਂ,
ਹੂੰ
ਹੈ ਜੇ ਘਰ ਲਈ ਤੇ ਲੋਡ ਖੜਨ ਦੀ ਟੈਨਸ਼ਨ।
ਇੱਥੇ ਪਤਾ ਇੰਡੀਆ 'ਚ ਆ ਕੇ ਨਾ, ਪਤਾ ਅਮਨ ਦੀ ਕੀ ਡਿਊਟੀ ਹੁੰਦੀ ਹੈ?
ਉੱਥੇ ਹੁੰਦਾ ਵੀ ਕਿਤੇ ਫਾਈਨ ਭੈਣ ਜੀ ਤੇ
ਖਾਣਾ, ਨਹਾਉਣਾ,
ਹੂੰ ਹੂੰ
ਫਾਈਨ ਨਾ ਆ ਜੇ, ਕੁਝ ਨਾ ਹੋ ਜੇ।
ਸੌਣਾ ਤੇ ਇੱਕ ਆ ਗਮਲੇ।
ਹੂੰ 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 ਹੂੰ
ਕਦੀ ਇਹਨਾਂ ਨੂੰ ਗੋਡੀ ਕਰਤੀ, ਕਦੀ ਇਹਨਾਂ ਨੂੰ ਪਾਣੀ ਦੇਤਾ, ਕੁਛ ਨਾ ਕੁਛ। ਹੁਣ ਇੱਕ ਚੀਜ਼ ਹੋਰ ਨੋਟਿਸ ਕਰੀ ਤੇ ਸਾਰੇ ਗਮਲਿਆਂ ਦੇ ਵਿੱਚ ਇਹਨਾਂ ਨੇ ਪਿੰਡ ਕਹਿੰਦਾ ਮੈਂ ਭਿੰਡੀਆਂ ਲਾਉਣੀਆਂ, ਠੀਕ ਹੈ। ਮੈਂ ਕਿਹਾ ਕਿਸੇ ਗਮਲੇ 'ਚ ਨਹੀਂ, ਇਹਨਾਂ ਨੇ ਸਾਰਿਆਂ 'ਚ ਬੀ ਖਿਲਾਰੇ, ਸਾਰਿਆਂ 'ਚ ਇੱਕ ਇੱਕ ਦੋ ਦੋ ਬੂਟਾ ਭਿੰਡੀਆਂ ਦਾ ਉੱਗਿਆ ਹੋਣਾ ਹੈ।
ਹੂੰ ਹੂੰ ਹੂੰ। ਤੇ ਵੇਖੋ ਜੇ ਇੰਨੇ ਬੂਟੇ ਲੈਣੇ ਜੇ ਉੱਗ ਪਏ ਤਾਂ ਸਮਝ ਲਓ ਤੁਹਾਡੇ ਆਪਣੇ ਖਾਣ ਜੋਗੀਆਂ ਭਿੰਡੀਆਂ ਵਧੀਆ
ਹਾਂ,
ਆ ਬਾਕੀ ਘਰ ਦੀ ਭਾਵੇਂ ਦੀ ਉਹ ਤੋਂ ਮਿਲਦਾ ਹੋਵੇ
ਹਨਾ। ਬਾਕੀ ਥੋੜੀ ਚਲੋ ਆਹੋ।
ਨਹੀਂ ਨਹੀਂ, ਲੋਕ ਪਤਾ ਮਿਸਯੂਜ਼ ਕਰਦੇ, ਜਿਹੜੇ ਕੋਈ ਆਪਾਂ ਮੈਡੀਸਿਨਸ ਖਾਂਦੇ ਉਹਨਾਂ ਵਿੱਚ ਵੀ ਇਹ ਚੀਜ਼ ਹੁੰਦੀ ਹੈ।
ਹੂੰ। ਹਾਂ ਹਾਂ, ਸਹੀ ਗੱਲ, ਲੋਕ ਗਲਤ ਯੂਜ਼ ਕਰਨ ਡਿਆ ਬੰਦੇ ਆ।
ਹਾਰਟ ਵਾਸਤੇ ਮੈਡੀਸਿਨ ਚੱਲਦੀ, ਬਟ ਲੋਕ ਜਿਹੜਾ ਓਵਰ ਕਰਦੇ, ਗਲਤ ਤਰੀਕੇ ਨਾਲ ਯੂਜ਼ ਕਰਦੇ, ਉਹਦੇ ਕਰਕੇ ਥੋੜਾ ਜਿਹਾ ਹੋ ਜਾਂਦਾ।
ਆਹ ਵੇਖੋ ਜੀ, ਆਹ ਫੁੱਲ ਲਿਆਂਦੇ ਸੀ ਲਾਲ ਰੰਗ ਵਾਲੇ, ਦੂਜੇ ਪਤਾ ਨੀ ਚਿੱਟੇ ਰੰਗ ਵਾਲੇ,
ਹਾਂ, ਇਹ ਮੇਰੇ ਨਾਲ ਬੜਾ ਧੋਖਾ ਇਹ ਹੋਇਆ ਕਿ ਮੈਂ ਇਹ ਦੋ ਬੂਟੇ ਲਏ ਸੀਗੇ, ਇੱਕ ਦੇ ਵਿੱਚ ਸੀਗਾ ਪੀਚ ਕਲਰ, ਇੱਕ ਸੀ ਵਾਈਟ।
ਇਹਦੇ ਵਿੱਚ ਆਹ ਮੱਖੀ
ਹੂੰ।
ਤੇ ਹੁਣ ਕੀ ਹੋਇਆ, ਜਦੋਂ ਹੁਣ ਫੁੱਲ ਲੱਗੇ, ਇਹ ਵਾਲੀ ਟਹਿਣੀ ਜਿਹੜੀ ਸੀ ਨਾ,
ਸੱਤ ਜ਼ੂਮ ਕਰ। ਆਹ ਵੇਖੋ ਜੀ, ਇੱਕ ਮਿੰਟ ਚੁੱਪ। ਆਹ ਵੇਖੋ ਜੀ, ਜਿੱਦਾਂ ਦਾਣਾ ਪਾਣੀ ਜਿੱਥੇ ਜਿੱਥੇ ਲਿਖਿਆ ਆ।
ਉਹ ਵੇਖ ਲਓ, ਇਹ ਵੀ ਵਿਚਾਰੀ ਆਪਣਾ ਇੱਥੇ ਆਪਣਾ ਗੁਜ਼ਾਰਾ ਕਰਨ ਆਈ ਇੱਥੇ, ਠੀਕ ਹੈ ਜੀ।
ਮੱਖੀ ਵੇਖੋ, ਇਹ ਵੀ
ਸਾਹਮਣੇ ਵੇਖ ਸਕਦੇ ਹੋ, ਜੇ ਮੈਂ ਹੋਰ ਕਲੋਜ਼ ਕਰਾਂ ਤੇ ਤੁਸੀਂ ਵੇਖ ਸਕਦੇ ਵਿੱਚ ਸ਼ਾਇਦ ਉਹਦੇ ਬੱਚੇ ਵੀ ਹੈਗੇ ਨੇ ਵਿੱਚ ਜਾਂ ਕੁਛ ਹੈ ਇਹਦੇ ਵਿੱਚ।
ਇਹ ਵੀ ਰੱਬ ਦਾ ਜੀ ਆ। ਨਹੀਂ, ਉਹਦਾ ਰਸ ਚੂਸਦੀ ਨਾ ਫੁੱਲ ਤੋਂ।
ਆਹ ਵੇਖ ਲਓ ਜੀ, ਠੀਕ ਹੈ ਜੀ।
ਬਾਕੀ ਕੀ ਤੇਰੇ ਧੋਖਾ।
ਤੇ ਇਹ ਜਿਹੜੇ ਬੂਟੇ ਸੀ ਨਾ, ਬੂ ਧੋਖਾ ਮੇਰੇ ਨਾਲ ਇਹ ਹੋਇਆ ਕਿ ਇਹਦੀ ਜਿਹੜੀ ਇਹ ਟਹਿਣੀ ਸੀ, ਇਹਦੇ ਵਿੱਚ ਪੀਚ ਕਲਰ ਦੇ ਫੁੱਲ ਨਿਕਲਦੇ ਸੀ, ਠੀਕ ਹੈ।
ਬਾਕੀ ਆ
ਮੈਂ ਪੀਚ
ਅੱਛਾ।
ਇਹ ਵੀ ਵੇਖ ਲੈ, ਧਿਆਨ ਨਾਲ ਵੇਖ ਕੀ ਆਂਦੀ।
ਕਲਰ ਲਿਆ, ਇਹਦੇ 'ਚ ਬਾਅਦ 'ਚ ਕੋਈ ਫੁੱਲ ਨਹੀਂ ਲੱਗਾ ਤੇ ਪਿੰਕ ਨਿਕਲ ਆਏ, ਕਿਉਂਕਿ ਮੈਨੂੰ ਲੱਗਦਾ ਉਹਨਾਂ ਨੇ ਕਟਿੰਗ ਕਰਕੇ ਨਾ ਮਾਲੀਆਂ ਨੇ
ਤੂੰ ਖਲੋ ਜਾ, ਫੋਟੋ ਆਊ।
ਹੂੰ।
ਤੇ ਇੱਕ ਇਹਦੇ ਬੇਬੀ ਪਿੰਕ ਕਲਰ ਦੇ ਵਿੱਚ ਨਾ ਪੀਚ ਕਲਰ ਨਾਲ ਅਟੈਚ ਕੀਤਾ ਸੀ।
ਫੋਟੋ ਮੇਰੀ ਆਉਣ ਡਈ।
ਜਿਹੜਾ ਇਹ ਬੂਟਾ ਸੀ, ਇਹਦੇ ਵਿੱਚ ਲੱਗਦੇ ਸੀਗੇ ਯੈਲੋ ਕਲਰ ਦੇ, ਤੇ ਇਹ ਵੀ ਪਿੰਕ ਹੀ ਨਿਕਲ ਆਏ।
ਅੱਛਾ।
ਯੈਲੋ ਕਲਰ ਵਾਲੀ ਟਹਿਣੀ ਬਿਲਕੁਲ ਛੋਟੀ ਹੋ ਗਈ, ਸਾਰੀ
ਹੂੰ।
ਨਹੀਂ ਨਹੀਂ, ਆਹ ਖਿੱਚ ਵੀ ਦੋ ਕਲਰ ਨੇ ਆਹ,
ਪਿੰਕ ਦੀ ਚੱਲ ਗਈ।
ਹੂੰ।
ਹੌਲੀ ਹੌਲੀ ਵਾਈਟ ਹੋਈ ਜਾਂਦੇ
ਹਾਂ,
ਹੂੰ।
ਹੈਂ। ਆ ਵੀ ਮੈਨੂੰ ਕੋਈ ਅਲੱਗ ਜਿਹਾ ਹੀ ਸਿਸਟਮ ਲੱਗਦਾ ਨਾ, ਇੱਕੋ ਡਾਣੀ ਨਾਲ ਕੀ ਕੀ ਕੁਝ ਹੋਈ ਜਾਣ ਡਿਆ, ਸਮਝ ਨਹੀਂ ਲੱਗਣੀ।
ਹੂੰ। ਉਹ ਸ਼ੋਰਾ ਪੈ ਗਿਆ ਇੱਕ ਦੂਜੇ ਦਾ ਯਾਰ ਉਧਰੋਂ।
ਬਾਕੀ ਉਹ ਪੂਨਮ ਸਰਚ ਕਰਨ ਡਈ ਹੈ, ਹੌਲੀ ਹੌਲੀ ਪਤਾ ਲੱਗੂ।
ਹੂੰ। ਹੋਰ ਪੂਨਮ, ਕਿੱਦਾਂ ਲੱਗਾ ਇੱਥੇ ਆ ਕੇ?
ਵਧੀਆ ਲੱਗਾ। ਆਹ ਸੰਤਰੇ ਵੀ ਵੇਖ, ਦੋ ਰੰਗ ਕੱਢਣ ਦੇ ਲੋਕੀ, ਇੱਕ ਹੀ ਵੇਖੀ ਦਾ ਪਰ ਦੋ ਕੱਢਣ ਦੇ।
ਹੂੰ। ਹੂੰ।
ਆਹ ਵੇਖੋ, ਸੋਚਿਓ ਨਾ ਨਕਲੀ ਆ, ਇਹ ਅਸਲੀ ਸੰਤਰੇ ਜੇ।
ਹਾਂ, ਅਸਲੀ ਹੈ
ਆਹ ਵੇਖੋ।
ਇਹ। ਉੱਤੇ ਨਾ ਅਮਨ ਨੇ ਮਾਰਤਾ ਪੇਂਟ, ਡਿਜ਼ਾਈਨ ਬਣਾਤਾ ਅਮਨ ਨੇ।
ਯੈਲੋ ਰੈੱਡ ਯੈਲੋ ਨਹੀਂ ਔਰੇਂਜ।
ਠੀਕ ਹੈ ਜੀ, ਚਲੋ
ਚੱਲੀਏ ਡੱਡੂ ਹੁਣ।
ਚਲੋ ਠੀਕ ਹੈ ਜੀ। ਆਪਾਂ ਇੱਥੇ ਆ ਕੇ ਥੋੜਾ ਜਿਹਾ ਛੋਟਾ ਜਿਹਾ ਇੱਕ ਵਲੋਗ ਬਣਾਉਣਾ ਸੀ, ਠੀਕ ਹੈ ਜੀ। ਬਾਕੀ ਵੀਡੀਓ ਚੰਗੀ ਲੱਗੇ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਰ ਮੈਂ ਚਲੋ ਜ਼ਿਆਦਾ ਨਹੀਂ ਸ- ਕਰਨਾ, ਵਿਚਾਰੇ ਇਹਦਾ ਢਿੱਡ ਵੱਲ ਤਰਸ ਖਾ ਕੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ, ਠੀਕ ਹੈ।
ਕੋਈ ਢਿੱਡ ਵਾਸਤੇ ਵਧੀਆ ਜਿਹਾ ਕੋਈ ਇਲਾਜ ਦੱਸਿਓ ਜਿਹੜਾ ਏਦਾਂ ਠਾਂ ਜਾਈਏ।
ਆਹੋ। ਹੂੰ।
ਕਮੈਂਟ ਦੇ ਵਿੱਚ ਦੱਸਿਓ ਢਿੱਡ ਨੂੰ ਠਾਹ ਕਰਨ ਵਾਸਤੇ ਕੀ ਇਲਾਜ ਹੈ।
ਆਹੋ, ਬਾਕੀ ਕੋਈ ਨੀ, ਢਿੱਡ ਅੰਦਰ ਵੜ ਜਾਣਾ ਜਦੋਂ ਹੁਣ ਜ਼ਿੰਮੇਵਾਰੀਆਂ ਪੈਣੀਆਂ, ਘਰ ਜਾ ਉੱਥੇ ਜਾ ਕੇ ਗੱਡੀ ਪਾਉਣੀ ਆ, ਉਦੋਂ ਬਿਲਕੁਲ ਹੋ ਜਾਣਾ।
ਉਹ ਤੇ ਹੁਣ ਸੌ ਟੈਨਸ਼ਨ ਹੋਈ, ਫਾਈਨ ਦਾ ਟੈਨਸ਼ਨ, ਟਾਇਰਾਂ ਦਾ ਟੈਨਸ਼ਨ, ਸਰਵਿਸ ਦਾ ਟੈਨਸ਼ਨ।
ਰੰਦਾ ਮਾਰ ਦਿੰਦੇ ਲੱਕੜ ਨੂੰ ਜਿਹੜਾ ਫੇਰਦੇ।
ਤੇ ਬਾਕੀ ਚਲੋ ਠੀਕ ਹੈ ਜੀ, ਬਾਕੀ ਆਪਾਂ ਹਾਸਾ ਮਜ਼ਾਕ ਕੀਤਾ ਸਾਰਿਆਂ ਨਾਲ, ਠੀਕ ਹੈ ਜੀ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਚੱਲੀਏ, ਸਾਡਾ ਵੀ ਜਾਣੀ ਕਿ ਸਾਡਾ ਵੀ ਧਾਰ ਦਾ ਟਾਈਮ ਹੋ ਗਿਆ, ਅਸੀਂ ਵੀ ਪਹੁੰਚਣਾ, ਕਿਉਂਕਿ ਅੱਜ ਆਏ ਵੀ ਬੱਸ 'ਤੇ ਆ ਤੇ ਅੱਜ ਅਸੀਂ ਇੱਧਰ ਤੁਰ ਚੱਲੇ ਵੀ ਲੇਟ ਆ।
ਧੀਆਂ ਵੀ ਚੱਲੀਏ, ਚਲੋ ਮਹਾਰਾਜ ਫਤਿਹ।
ਚਲੋ ਪਹੁੰਚ ਜਾਂਗੇ, ਕੋਈ ਗੱਲ ਨਹੀਂ।
ਸਤੇ ਵੈਸੇ ਬਟਨ ਤੇਰੇ ਵੀ ਹੁਣ ਐਵੇਂ ਹੋ ਗਏ ਆ।
ਮੇਰੇ ਢਿੱਡ ਬਾਹਰ।
ਬਾਕੀ ਹੌਲੀ ਹੌਲੀ ਆਪਣਾ ਵੀ ਢਿੱਡ ਅਸੀਂ ਅੰਦਰ ਵੜਨਾ ਹੌਲੀ ਹੌਲੀ, ਠੀਕ ਆ। ਤੇ ਚਲੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਖਾਓ ਪੀਓ, ਨਜ਼ਾਰੇ ਲਓ ਜ਼ਿੰਦਗੀ ਦੇ।
ਸਹੀ ਗੱਲ।
ਚਲੋ ਜੀ।